ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਤੁਹਾਡੇ ਨਾਲ ਅੱਜ ਵੀਡੀਓ ਸਾਂਝੀ ਕਰਦੇ ਹਾਂ। ਜੈਕਟ ਅੱਗੇ ਹੀ ਬੁਣੀਆਂ ਸੀ, ਇਹ ਹੋਰ ਬੁਣੀਆਂ ਜੈਕਟਾਂ ਹੁਣ ਮੈਂ। ਇਹ ਜਾਣੀ ਕਿ ਮੇਰੀ ਨਹੀਂ, ਮੇਰੀ ਭੈਣ ਦੀ ਜੈਕਟ ਆ। ਚਲ ਮੈਂ ਕਿਹਾ ਵਿਹਲੀ ਹੈਗੀ, ਉਹਦੇ ਵੱਲੋਂ ਉਹਨੂੰ ਬੁਣ ਦਿੰਦੀ ਹਾਂ। ਅਤੇ ਬੁਣ ਤਾਂ ਉਹ ਵੀ ਲੈਂਦੀ ਆ। ਚੱਲ ਫਿਰ ਮੈਨੂੰ ਸੀਗਾ, ਮੇਰੇ ਕੋਲ ਪਈ ਸੀ ਪੱਛਮ, ਚੱਲ ਬੁਣ ਦਿੰਦੀ ਹਾਂ। ਇਹ ਨਾ ਟਾਈ ਡਾਈ ਦੀ ਆ, ਬਹੁਤ ਵਧੀਆ। ਇਹ 'ਚ ਕਲਰ ਥੋੜ੍ਹਾ ਜਿਹਾ ਘੱਟ ਸਹੀ ਆਉਂਦਾ ਅਤੇ ਪਰ ਬਹੁਤ ਪਿਆਰਾ ਜਿਹਾ ਇਹ ਕਲਰ ਆ ਜਿਹੜਾ ਇਹਦਾ, ਫਿੱਕੇ ਫਿੱਕੇ ਰੰਗ, ਲਾਈਟ ਲਾਈਟ ਜਿਹੇ, ਬਹੁਤ ਜ਼ਿਆਦਾ ਸੋਹਣੀ ਆ। ਅਤੇ ਇਹ 'ਚ ਇਸ ਤਰ੍ਹਾਂ ਬੁਣਤੀ ਪਾਈ ਵੀ ਆ ਅਤੇ ਆਹ ਜੇਬਾਂ ਬਣਾਈਆਂ ਹੋਈਆਂ। ਹਾਂ, ਜੇਬਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਅਤੇ ਉਹਦਾ ਵੀ ਸਾਈਜ਼ ਮੇਰੇ ਕੁ ਵਰਗਾ ਹੀ ਆ। ਇਸ ਇੰਨੇ ਕੁੰਡੇ ਪਾਏ ਆ ਜਿੰਨੇ ਮੈਂ ਆਪਦੇ ਪਾਏ ਆ। ਇਹ ਪੱਛਮ ਬਰੀਕ ਆ, ਥੋੜ੍ਹੇ ਜਿਹਾ ਉਹਦੇ ਹਿਸਾਬ ਨਾਲ ਹੀ ਪੈਂਦੇ ਆ। 35 35 ਜੋਟੇ ਮੂਹਰੇ ਪਾਏ ਆ ਇਹਦੇ, ਮੂਹਰਲੇ ਪੱਲਿਆਂ ਦੇ 35 35 ਅਤੇ ਮਗਰਲੇ 70 ਪਾਏ ਆ। ਉਹ ਪੰਜ ਜੋਟੇ ਉਹਦੇ ਨਿਕਲ ਜਾਂਦੇ ਆ ਫੱਟੀ ਦੇ। ਇਹ ਬਹੁਤ ਵਧੀਆ ਬਣੀ ਆ। ਆਹ ਬਟਨ ਬੁਟਨ ਜਿਹੇ ਕਿੰਨੇ ਸੋਹਣੇ ਲਾ ਕੇ ਤਿਆਰ ਕੀਤੀ ਆ। ਦੇਖੋ, ਵੀ ਗਲਾ ਬਣਾਇਆ ਇਹਦਾ, ਆਹ ਮੋਢੇ ਇਸ ਤਰ੍ਹਾਂ ਬਣੇ ਹੋਏ ਆ। ਅਤੇ ਆਹ ਮੈਂ ਆਪ ਤੋਂ ਵੀ ਬੁਣੀ ਸੀ ਆਹ ਕਾਲੇ ਰੰਗ ਦੀ ਜੈਕਟ ਆ। ਇਹ ਪਲੇਨ ਹੀ ਬੁਣੀ ਆ, ਇਹ 'ਚ ਕੋਈ ਬੁਣਤੀ ਨਹੀਂ ਪਾਈ ਇਹਦੇ ਵਿੱਚ। ਇਹਦੇ ਕਲਰ ਜਿਹੇ ਘੱਟ ਹੀ ਸੋਹਣੇ ਆਉਂਦੇ ਹੁੰਦੇ ਆ ਕਾਲੇ ਦੇ। ਆਹ ਜੇਬਾਂ ਜੂਬਾਂ ਲਾ ਕੇ ਬਹੁਤ ਵਧੀਆ ਬਣਾਈ। ਇਹ ਮੈਂ ਦੋਨੋਂ ਤਿਆਰ ਕਰਤੀਆਂ, ਸਿਉਂਤੀਆਂ। ਇਹ ਮੈਂ ਜਦੋਂ ਚੀਜ਼ ਕੋਈ ਲਾ ਲਾ, ਮੈਂ ਲੱਗੀ ਰਹਿੰਦੀ ਹੁੰਦੀ ਹਾਂ। ਮੈਂ ਛੇਤੀ ਵੀ ਬਣਾ ਦਿੰਦੀ ਹੁੰਦੀ ਹਾਂ, ਬਾਹਲਾ ਟਾਈਮ ਨਹੀਂ ਲਾਉਂਦੀ। ਐਂ ਹੁੰਦਾ ਵੀ ਕੰਮ ਲਮਕਦਾ ਜਿਹਾ ਮੈਨੂੰ ਚੰਗਾ ਨਹੀਂ ਲੱਗਦਾ ਹੁੰਦਾ, ਵੀ ਜਦੋਂ ਵੀ ਕੋਈ ਕੰਮ ਕਰ ਲਓ ਕੰਮ ਬਸ ਉਦੋਂ ਜਦੋਂ ਬੈੱਡ ਲਾਉਣ ਪੂਰਾ ਸਿਰੇ ਚੜ੍ਹਾਏ ਬਿਨਾਂ ਮੈਂ ਹਟਦੀ ਨਹੀਂ ਹੁੰਦੀ। ਮੈਨੂੰ ਸੁਭਾਅ, ਮੈਂ ਲੱਗੀ ਹੀ ਰਹਿੰਦੀ ਹਾਂ। ਇਹ ਵੀ ਬਹੁਤ ਸੋਹਣੀ ਬਣੀ ਆ। ਇਹ ਮੋਟੀ ਉੱਨ ਜੀ ਆ, ਤਿੰਨ ਪਲਾਈ ਪਸ਼ਮ ਬਹੁਤ ਮੋਟੀ ਆ। ਇਹਨੂੰ ਹੁਣ ਆਮ ਘਰੇ ਪਾ ਲੈਣਾ, ਹੁਣ ਠੰਡ ਹੋ ਗਈ। ਇਹ ਬਲੈਕ ਜਿਹਾ ਰੰਗ ਥੋੜ੍ਹਾ ਜਿਹਾ ਮੈਲਾ ਜਿਹਾ ਘੱਟ ਹੁੰਦਾ, ਫਿੱਕਾ ਰੰਗ ਆਪਣੇ ਕਿਚਨ ਦੇ ਵਿੱਚ ਕੁਛ ਨਾ ਕੁਛ ਲੱਗ ਜਾਂਦਾ, ਨਹੀਂ ਠੀਕ ਰਹਿੰਦਾ। ਉਹ ਆਟਾ ਊਟਾ ਲੱਗ ਕੇ ਤਾਂ ਇਹ ਵੀ ਚਿੱਟੀ ਜਿਹੀ ਹੋ ਜਾਂਦੀ ਹੈ, ਪਰ ਨਹੀਂ ਫਿਰ ਹੋਰ ਬਾਕੀ ਨਹੀਂ ਕੁਛ ਮਾੜਾ ਮੋਟਾ ਡੁੱਲ ਡੁੱਲ ਛਿੱਟਾ ਪੈ ਜਾਂਦਾ, ਨਹੀਂ ਪਤਾ ਜਿਹਾ ਲੱਗਦਾ। ਅਤੇ ਆਹ ਮੈਂ ਸਕਾਫ ਬੁਣਿਆ, ਇੱਕ ਮੈਂ ਆਪਦਾ ਬੁਣਿਆ, ਇੱਕ ਮੇਰੀ ਭੈਣ ਦਾ ਬੁਣ ਕੇ ਦਿੱਤਾ। ਆਹ ਦੇਖੋ, ਆਹ ਬੱਦਰੀਆਂ ਲਾ ਤੀਆਂ ਇਹਨੂੰ ਅਤੇ ਆਹ ਜੂੜੇ ਵਾਲਾ ਬੁਣਿਆ, ਟੋਪੀ ਜਿਹੀ ਵਾਲਾ। ਆਹ ਦੇਖੋ, ਇਹ ਇਸ ਤਰ੍ਹਾਂ ਇਹਨੇ ਇਸ ਤਰ੍ਹਾਂ ਆ ਜਾਣਾ ਅਤੇ ਮਗਰ ਟੋਪੀ ਮਗਰ ਬੱਦਰੀਆਂ ਵੱਜ ਜਾਣਗੀਆਂ ਇਹਦੇ, ਇਸ ਤਰ੍ਹਾਂ ਹੋ ਜਾਣਾ ਇਹ। ਇਹ ਵੀ ਤੁਸੀਂ ਆਪਦੇ ਪੱਛਮ ਦੇ ਹਿਸਾਬ ਨਾਲ ਅਤੇ ਸਿਰ ਤਾਂ ਮੈਨੂੰ ਤਕਰੀਬਨ ਆਪਣੇ ਇੱਕੋ ਜਿਹੇ ਹੁੰਦੇ ਆ, ਉਹਦੇ ਹਿਸਾਬ ਨਾਲ ਇਹ ਮੈਂ ਪਾਏ ਆ 50 ਜੋਟੇ ਪਾਏ ਆ ਇਹਦੇ, ਥੱਲਿਓਂ ਸ਼ੁਰੂ ਕੀਤਾ, ਉੱਪਰ ਨੂੰ ਬੁਣਦੇ ਗਏ ਆ। ਅਤੇ ਹਾਂ, ਫਿਰ ਪਿੱਛੇ ਮੈਂ ਥੋੜ੍ਹਾ ਜਿਹਾ ਮੈਂ ਜੂੜੇ ਦਾ ਕਈ ਵਾਰੀ ਆਪਣੇ ਤੇਲ ਤੂਲ ਲੱਗਿਆ ਹੁੰਦਾ, ਮਾੜਾ ਜਿਹਾ ਡਾਰਕ ਰੰਗ ਕਰਤਾ। ਬਹੁਤ ਸੋਹਣਾ ਬਣਿਆ ਇਹ ਵੀ, ਬਹੁਤ ਵਧੀਆ ਬਣਿਆ ਇਹ ਵੀ। ਅਤੇ ਇੱਕ ਆਹ ਬੁਣਿਆ, ਇੱਕ ਉਹਨੂੰ ਦੇ ਦੂੰਗੀ, ਇੱਕ ਮੈਂ ਰੱਖ ਲੂੰਗੀ। ਇਹ ਦੂਜੇ ਜਿਵੇਂ ਅੱਗੇ ਸਕਾਰਫ ਬੁਣਦੇ ਹੁੰਦੇ ਆ ਆਪਾਂ, ਉਸ ਤਰ੍ਹਾਂ ਬੁਣਿਆ। ਆਹ ਇੱਥੋਂ ਧਰ ਕੇ, ਆਹ ਚੀਜ਼ ਤੋਂ ਧਰ ਕੇ, ਆਹ ਦੇਖੋ ਬੱਦਰੀ ਤੋਂ ਧਰ ਕੇ ਬੁਣਿਆ। ਇਸ ਤਰ੍ਹਾਂ ਡਿਜ਼ਾਈਨ ਪਾਤਾ ਇਹਦੇ ਵਿੱਚ। ਬਹੁਤ ਸੋਹਣੀਆਂ ਡੱਬੀਆਂ ਜਿਹੀਆਂ ਬਣੀਆਂ ਇਹਦੀਆਂ, ਬਹੁਤ ਵਧੀਆ ਬਣੀਆਂ ਡੱਬੀਆਂ ਜਿਹੀਆਂ। ਇਸ ਤਰ੍ਹਾਂ ਡਿਜ਼ਾਈਨ ਪਾਤਾ ਇਹਦੇ ਵਿੱਚ। ਇਹਦੀ ਟੋਪੀ ਨਹੀਂ ਹੈਗੀ, ਇਹ ਤਾਂ ਯਾਨੀ ਕਿ ਜਿਵੇਂ ਆਪਣੇ ਅੱਗੇ ਸਕਾਰਫ ਬੁਣਦੀਆਂ ਹੁੰਦੀਆਂ ਸੀ ਉਸ ਤਰ੍ਹਾਂ ਹੀ ਆ, ਟੋਪੀ ਨਹੀਂ ਹੈਗੀ। ਆਹ ਦੋਨੋਂ ਬੱਤਰੀਆਂ ਲੱਗ ਗਈਆਂ। ਇਸ ਤਰ੍ਹਾਂ ਦੂਹਰਾ ਕਰਕੇ ਦੇਖ ਇਸ ਤਰ੍ਹਾਂ ਬਣ ਜਾਣਾ। ਬਹੁਤ ਸੋਹਣੇ ਬਣੇ ਆ ਇਹ ਵੀ ਦੋਨੋਂ। ਮੈਂ ਚੱਲ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਈਏ ਅਤੇ ਚੱਲ ਭੈਣ ਭਰਾ ਨੇ ਬੁਣਨਾ ਬੁਣ ਵੀ ਸਕਦਾ ਦੇਖ ਕੇ ਇਹਨੂੰ। ਇਹ ਬੱਦਰੀ ਤੋਂ ਬਸ ਇੱਥੋਂ ਐਂ ਵਧਾਈ ਜਾਣਾ ਇਹਨੂੰ ਇਸ ਤਰ੍ਹਾਂ, ਗਾਂਹ ਦੀ ਗਾਂਹ ਆਪੇ ਡਿਜ਼ਾਈਨ ਤੁਰ ਪੈਂਦਾ, ਬਹੁਤ ਵਧੀਆ ਬਣਦਾ। ਜਿਹਨੂੰ ਆਉਂਦਾ ਉਹ ਤਾਂ ਮਾੜੇ ਜਿਹੇ ਨੂੰ ਦੇਖ ਕੇ ਹੀ ਬੁਣ ਲੈਂਦਾ, ਜਿਹਨੂੰ ਕਿਸੇ ਨੂੰ ਨਹੀਂ ਆਉਂਦਾ ਉਹਨੂੰ ਉਹਦੇ ਲਈ ਥੋੜ੍ਹਾ ਜਿਹਾ ਔਖਾ। ਅਤੇ ਮੈਂ ਹੁਣ ਆਪ ਕੋਈ ਵੀ ਬੁਣਤੀ ਜੀ, ਮੈਂ ਜਿਹੜੀ ਮਰਜ਼ੀ ਹੋਵੇ ਵੀਡੀਓ ਕਿਤੇ ਵੀ ਹੋਵੇ, ਮੈਂ ਲਾ ਲੈਂਦੀ ਹਾਂ ਬੁਣਤੀ ਜੀ, ਮੈਨੂੰ ਆਉਂਦਾ ਕਰਕੇ। ਨਾਲੇ ਤਾਂ ਚੱਲ ਟਾਈਮ ਪਾਸ ਹੋਈ ਜਾਂਦਾ, ਨਾਲੇ ਵਧੀਆ ਠੀਕ ਆ ਆਪਦੀ ਚੀਜ਼ ਬਣਦੀ, ਨਾਲੇ ਭੈਣ ਭਾਈ ਖੁਸ਼ ਹੋ ਜਾਂਦਾ ਇੰਨੇ ਨਾਲ। ਪੱਛਮ ਤਾਂ ਜਿਹੜੀ ਤਾਂ ਬਰੀਕ ਪੱਛਮ ਉਹ ਤਾਂ ਥੋੜ੍ਹੀ ਜਿਹੀ ਮਹਿੰਗੀ ਲੱਗਦੀ ਆ, ਉਹ ਤਾਂ 300, 350 ਦੀ ਇੱਕ ਜਾਕਟ ਨੂੰ ਲੱਗ ਜਾਂਦੀ ਆ। ਇਹ ਜਿਹੜੀ ਦੂਜੀ ਆ ਮੋਟੀ ਜਿਹੀ ਪਸ਼ਮ ਜਿਹੀ ਮੇਰੀ ਜਾਕਟ ਵਾ, ਇਹ ਬਾਹਲੀ ਮਹਿੰਗੀ ਨਹੀਂ ਲੱਗਦੀ, ਇਹ ਤਾਂ ਠੀਕ ਆ, ਇਹ ਤਾਂ 150 'ਚ ਬਣ ਜਾਂਦੀ ਹੈ, 30 ਕੁ ਰੁਪਈਏ ਨੂੰ ਗੋਲਾ, 5 ਕੁ ਗੋਲਿਆਂ ਨਾਲ ਐਨ ਵਧੀਆ ਬਣ ਜਾਂਦੀ ਹੈ। ਬਹੁਤ ਵਧੀਆ ਇਹ ਵੀ ਬਣੀ ਹੋਈ ਹੈ। ਅਤੇ ਹੁਣ ਜਿਵੇਂ ਸਿਆਲ ਤਾਂ ਸ਼ੁਰੂ ਹੋ ਹੀ ਗਿਆ, ਹੁਣ ਕਿੰਨੀਆਂ ਧੁੰਦਾਂ ਜਿਹੀਆਂ ਪੈਂਦੀਆਂ ਅਤੇ ਬਸ ਹੁਣ ਇਹ ਪਾਉਣ ਦੀ ਰੁੱਤ ਆਈ ਗਈ, ਪੈ ਜਾਣਗੀਆਂ, ਪਹਿਲਾਂ ਪਹਿਲਾਂ ਤਿਆਰ ਕਰ ਲਈਆਂ ਆਪਾਂ ਬੁਣ ਕੇ। ਚਲੋ ਠੀਕ ਆ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ ਬੁਣਨ ਦੀ, ਘਰੇ ਆਪਦੀ ਕੋਸ਼ਿਸ਼ ਕਰਿਆ ਕਰੋ। ਕੋਈ ਨਾਲੇ ਤਾਂ ਟਾਈਮ ਪਾਸ ਹੋ ਜਾਂਦਾ, ਨਾਲੇ ਆਪਦੀ ਚੀਜ਼ ਬਣ ਜਾਂਦੀ, ਨਾਲੇ ਆਪਦਾ ਮਨ ਦਾ ਚਾਅ ਪੂਰਾ ਹੋ ਜਾਂਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਮੇਰੀ ਵੀਡੀਓ ਵੇਖ ਕੇ ਸਿੱਖਿਓ ਇਹਦੇ ਤੋਂ ਕੁਛ, ਤੁਸੀਂ ਵੀ ਆਪ ਕੋਈ ਵੀ ਬੁਣਤੀ ਲਾਓ, ਕੁਛ ਵੀ ਕਰੋ ਅਤੇ ਬਹੁਤ ਵਧੀਆ ਇਹਦੀ ਬੁਣਤੀ ਵੀ ਬਹੁਤ ਸੋਹਣੀ ਹੈ। ਜੇ ਤੁਸੀਂ ਲਾਉਣੀ ਹੋ ਤਾਂ ਲਾ ਸਕਦੇ ਆ, ਬਹੁਤ ਜ਼ਿਆਦਾ ਵਧੀਆ ਇਹ। ਮੈਂ ਨੇੜੇ ਤੋਂ ਕਰਕੇ ਵੀ ਦਿਖਾ ਦਿੰਦੀ ਹਾਂ, ਬਹੁਤ ਜ਼ਿਆਦਾ ਵਧੀਆ, ਸੌਖੀ ਨਾਲੇ ਬਹੁਤ ਆ। ਜਿਹੜੀ ਪੁੱਠੀ ਸਿਲਾਈ ਸਾਰੀ ਪੁੱਠੀ ਪੈ ਜਾਣੀ, ਉਹ ਸੌਖੀ ਹੋਈ ਹੁੰਦੀ ਆ ਉਹ। ਤੁਸੀਂ ਜ਼ਰੂਰ ਟਰਾਈ ਕਰਿਓ ਬੁਣਨ ਦੀ। ਅਤੇ ਚਲੋ ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।